ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰ ਹੋਏ ਸਭ ਮਿਲੇਂਗੇ, ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.
ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਦਾ ਪ੍ਰਕਾਸ਼ ਉਤਸਵ ਮਨਾਇਆ ਜਾ ਰਿਹਾ ਹੈ। ਸਮੂਹ ਸੰਗਤ ਮਕਬੂਲਪੁਰਾ ਵੱਲੋਂ ਲੰਗਰ ਲਗਾਏ ਗਏ ਨੇ ਤੇ ਇਦਾਂ ਹੀ ਲੰਗਰ ਲੱਗਦੇ ਰਹਿਣਗੇ, ਇਦਾਂ ਹੀ ਸਾਡੇ ਭੰਡਾਰੇ ਚੱਲਦੇ ਰਹਿਣਗੇ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਵੇਂ ਆਪ ਜਾਣਦੇ ਹੀ ਹੋ ਕਿ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ ਔਰ ਹਰ ਸਾਲ ਦੀ ਤਰ੍ਹਾਂ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਆਪ ਸਭ ਸੰਗਤਾਂ ਨੂੰ, ਦੇਸਾਂ ਵਿਦੇਸਾਂ ਵਿੱਚ ਵਸਦੇ ਮੇਰੇ ਭੈਣ ਭਰਾਵਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਹਰ ਸਾਲ ਫਰੂਟ ਦਾ ਲੰਗਰ ਲਾਇਆ ਜਾਂਦਾ ਹੈ ਸੰਗਤਾਂ ਦੇ ਸਹਿਯੋਗ ਨਾਲ ਔਰ ਸੰਗਤਾਂ ਹੁੰਮ ਹੁੰਮਾ ਕੇ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਜੀ।
ਅੱਜ ਯੂਥ ਨੂੰ ਕੀ ਮੈਸੇਜ ਦਿੰਦੇ ਹੋ?
ਹਾਂਜੀ।
ਅੱਜ ਯੂਥ ਨੂੰ ਕੀ ਮੈਸੇਜ ਦਿੰਦੇ ਹੋ?
ਅੱਜ ਦੇ ਮੈਸੇਜ ਇਹ ਦੇਣਾ ਚਾਹੁੰਦੇ ਆ ਵੀ ਗੁਰੂ ਸਾਹਿਬ ਨਾਲ ਲੜੋ, ਆਪਣੇ ਧਰਮ ਪਰਿਵਰਤਨ ਨਾ ਕਰੋ। ਜਿਨ੍ਹਾਂ ਦੇਸਾਂ ਵਿਦੇਸਾਂ ਵਿੱਚ ਵੱਸਦੇ ਨੇ, ਆਪਣੇ ਪੰਜਾਬ, ਪੰਜਾਬੀਅਤ ਨੂੰ ਪਹਿਲ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਉਂਗਲੀ ਤੋਂ ਫੜ ਕੇ ਚਲਾਈਂ ਬਾਬਾ ਨਾਨਕਾ, ਕਿਤੇ ਪੈਸੇ ਦੀ ਪਰਤ ਚੜ੍ਹ ਜਾਏ।
ਇਹ ਸੇਵਾ ਹੀ ਹੈ ਲੰਗਰ ਦੀ? ਹਾਂ। ਅੱਛਾ, ਮੰਨ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੇ ਲੱਖ ਲੱਖ ਵਧਾਈਆਂ ਸਮੂਹ ਸਾਧ ਸੰਗਤ ਨੂੰ। ਉਹਨਾਂ ਦੀ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਸਮੂਹ ਸਾਧ ਸੰਗਤ ਸ਼ਹੀਦ ਬਾਬਾ ਸੰਗਤ ਸਿੰਘ ਨਗਰ ਗਲੀ ਨੰਬਰ 3 ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਗੁਰੂ ਘਰ ਦਾ ਲੰਗਰ ਲਗਾਇਆ ਗਿਆ ਹੈ, ਜਿਸ ਦੀ ਖੁਸ਼ੀ ਵਿੱਚ ਸਾਰੇ ਹੀ ਨੌਜਵਾਨ ਸਿੰਘ ਸਭਾ ਵੱਲੋਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ ਤੇ ਬਹੁਤ ਬਹੁਤ ਇਹਨਾਂ ਦਾ ਸਹਿਯੋਗ ਵਾ ਜੀ। ਵਾਹਿਗੁਰੂ ਸਾਹਿਬ, ਵਾਹਿਗੁਰੂ ਜੀ ਕੀ ਫਤਿਹ।
ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਸਭ ਸਮੂਹ ਸੰਗਤਾਂ ਨੂੰ ਵਧਾਈਆਂ ਹੋਣ।
ਖਾਲਸਾ, ਗੁਰੂ ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਦੇ ਜਨਮ ਦਿਹਾੜੇ ਤੇ ਲੱਖ ਲੱਖ ਵਧਾਈਆਂ। ਜੋ ਲੰਗਰ ਚੱਲਣ ਡਿਆ, ਸਾਰੀ ਸੰਗਤ ਦੇ ਨਾਲ ਚੱਲਣ ਡਿਆ ਜੀ।
ਕੀ ਫਤਿਹ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਆਗਮਨ ਪੁਰਬ ਤੇ ਮਹਾਰਾਜ ਸਾਰੇ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਮਹੱਲਾ ਨਿਵਾਸੀ ਭਾਈ ਲਾਲੋ ਜੀ ਨਗਰ, ਭਾਈ ਬਾਬਾ ਸੰਗਤ ਸਿੰਘ ਜੀ ਨਗਰ ਦੇ ਜਿਹੜੇ ਸੇਵਾਦਾਰਾਂ ਨੇ ਸੇਵਾ ਕਰਨ ਰਹੇ ਆ, ਉਹਨਾਂ ਨੂੰ ਲੱਖ ਲੱਖ ਵਧਾਈ ਹੋਵੇ ਮਹਾਰਾਜ ਜੀ ਦੇ, ਬਾਬਾ ਜੀ ਦੇ ਗੁਰਪੁਰਬ।
ਅੱਜ ਦੇ ਯੂਥ ਨੂੰ ਕੀ ਮੈਸੇਜ ਦੇ ਹੋ? ਅੱਜ ਦੇ ਯੂਥ ਨੂੰ ਕੀ ਮੈਸੇਜ ਦੇ ਹੋ?
ਯੂਥ ਨੂੰ ਇਹ ਕਹਿੰਦੇ ਆ, ਗੁਰੂ ਮਹਾਰਾਜ ਸਾਹਿਬ ਨਾਲ ਜੁੜੋ, ਮਹਾਰਾਜ ਦੇ ਗੁਰੂ ਅੰਮ੍ਰਿਤ ਛਕੋ, ਪ੍ਰਾਣੀ ਬਣਾ, ਅੰਮ੍ਰਿਤ ਛਕ ਕੇ ਗੁਰੂ ਵਾਲੇ ਪ੍ਰਾਣੀ ਬਣੋ, ਨਸ਼ਿਆਂ ਤੋਂ ਰਹਿਤ ਹੋ ਤੇ ਆਪਣੇ ਵਧੀਆ ਜੀਵਨ ਜੀਓ, ਸਿੱਖੀ ਸਿਧਾਂਤਾਂ ਅਨੁਸਾਰ ਜੀਣ ਦੀ ਕੋਸ਼ਿਸ਼ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਬਾਬਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਦਸਵੇਂ ਪਾਤਸ਼ਾਹ ਜੀ, ਚੜ੍ਹਦੀ ਕਲਾ ਮਹਾਰਾਜ ਸੱਚੇ ਪਾਤਸ਼ਾਹ ਜੀ, ਵਾਹਿਗੁਰੂ। ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ, ਬਾਬਾ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਫਤਿਹ ਜੀ। ਅੱਜ ਦੇ ਸ਼ੁਭ ਦਿਹਾੜੇ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਜਨਮ ਦਿਹਾੜੇ ਦੀ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ ਤੇ ਜੀ ਆਇਆਂ ਕਹਿੰਦੇ ਆ। ਇਦਾਂ ਹੀ ਨਵਾਂ ਸਾਲ ਜਿਹੜਾ ਚੜਿਆ, ਹਰ ਇੱਕ ਖੁਸ਼ੀਆਂ ਭਰਿਆ ਸਾਰਿਆਂ ਵਾਸਤੇ ਆਵੇ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਇਹ ਅੱਜ ਜੋ ਵੀ ਲੰਗਰ ਲੱਗਾ ਜੀ, ਸਾਰੀ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਲੱਗਾ। ਖੁਸ਼ੀਆਂ ਭਰਿਆ ਸਾਲ ਹਰ ਇੱਕ ਦਾ ਆਵੇ ਤੇ ਇਦਾਂ ਹੀ ਲੰਗਰ ਲੱਗਦੇ ਰਹਿਣ। ਗੁਰੂ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਜੀ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸੰਗਤ ਦੇ ਸਹਿਯੋਗ ਨਾਲ ਲੰਗਰ ਲਗਾਇਆ ਜਾ ਰਿਹਾ ਹੈ।
ਅੱਜ ਸ੍ਰੀ ਗੋਬਿੰਦ ਸਿੰਘ ਜੀ ਮਹਾਰਾਜ ਦਾ ਦਿਹਾੜਾ ਹੈ, ਉਹਦੇ ਨਾਂ ਦਾ ਲੰਗਰ ਲਗਾਇਆ ਜਾ ਰਿਹਾ ਵਾ। ਸਭ ਸੰਗਤ ਨੂੰ ਸ਼ੁਭ ਕਾਮਨਾ ਹੋਵੇ। ਆਪ ਜੀ ਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕਾਉਂਸਲਰ ਸਾਹਿਬ ਦੀ ਗਲੀ ਹੈ, ਜਿਹੜੀ ਆਪਾਂ ਰਲ ਮਿਲ ਕੇ ਸੰਗਤ ਜਿਹੜੀ ਆ ਲੰਗਰ ਛਕਾਉਂਦੀ ਆ, ਲੰਗਰ ਰਲ ਮਿਲ ਕੇ ਸੇਵਾ ਕਰਦੇ ਨੇ। ਬਹੁਤ ਗੁਰੂ ਗੋਬਿੰਦ ਸਿੰਘ ਦਾ ਸਤਿਕਾਰ ਕਰਦੇ ਨੇ। ਮਹਾਰਾਜ ਕਿਰਪਾ ਕਰੇ ਸੰਗਤ ਤੇ, ਸਾਰਿਆਂ ਦੇ ਮਿਹਰ ਭਰਿਆ ਹੱਥ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਗਰ ਛਕ ਕੇ ਜਾਓ। ਲੰਗਰ ਵਾਹਿਗੁਰੂ ਛਕ ਕੇ, ਵਾਹਿਗੁਰੂ ਲੰਗਰ ਛਕ ਕੇ ਜੀ, ਲੰਗਰ ਛਕ ਕੇ ਵਾਹਿਗੁਰੂ ਜੀ। ਬਾਬਾ ਜੀ ਆਉਂਦੀ, ਆਓ ਜੀ। ਵਾਹਿਗੁਰੂ ਜੀ ਉਧਰ ਦੀ ਲਓ।
ਹਾਂਜੀ, ਇਹ ਸੇਵਾ ਜਿਹੜੀ ਗੁਰੂ ਗੋਬਿੰਦ ਸਿੰਘ ਦੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੇਵ ਸਿੰਘ, ਗੁਰਦੁਆਰਾ ਦਾ ਮੀਤ ਪ੍ਰਧਾਨ। ਸ੍ਰੀ ਗੁਰੂ ਗੋਬਿੰਦ ਸਿੰਘ ਦੇ ਜਨਮ ਦਿਹਾੜੇ ਦੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ, ਲੱਖ ਲੱਖ ਵਧਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਮੇਰਾ ਨਾਮ Shahbaz Singh, NRI from Japan, America ਔਰ ਆਸਟ੍ਰੇਲੀਆ ਤੋਂ ਗੁਰੂ ਦੀ ਕਿਰਪਾ ਨਾਲ, ਗੁਰੂ ਦੀਆਂ ਬਖਸ਼ਿਸ਼ਾਂ ਨਾਲ ਅਸੀਂ ਇੱਥੋਂ ਤੱਕ ਪਹੁੰਚੇ ਹਾਂ। ਸੋ ਇਹ ਸਮੂਹ ਮਕਬੂਲਪੁਰੇ ਦੀਆਂ ਸ਼ਹੀਦ ਬਾਬਾ ਸੰਗਤ ਸਿੰਘ ਦੀਆਂ ਨਗਰ ਦੀਆਂ ਸੰਗਤਾਂ ਹਰ ਸਾਲ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੇਵ ਸਿੰਘ, ਗੁਰਦੁਆਰਾ ਦਾ ਮੀਤ ਪ੍ਰਧਾਨ। ਸ੍ਰੀ ਗੁਰੂ ਗੋਬਿੰਦ ਸਿੰਘ ਦੇ ਜਨਮ ਦਿਹਾੜੇ ਦੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ, ਲੱਖ ਲੱਖ ਵਧਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਮੇਰਾ ਨਾਮ Shahbaz Singh, NRI from Japan, America ਔਰ ਆਸਟ੍ਰੇਲੀਆ ਤੋਂ। ਗੁਰੂ ਦੀ ਕਿਰਪਾ ਨਾਲ, ਗੁਰੂ ਦੀਆਂ ਬਖਸ਼ਿਸ਼ਾਂ ਨਾਲ ਅਸੀਂ ਇੱਥੋਂ ਤੱਕ ਪਹੁੰਚੇ ਹਾਂ। ਸੋ ਇਹ ਸਮੂਹ ਮਕਬੂਲਪੁਰੇ ਦੀਆਂ ਸ਼ਹੀਦ ਬਾਬਾ ਸੰਗਤ ਸਿੰਘ ਦੀਆਂ ਨਗਰ ਦੀਆਂ ਸੰਗਤਾਂ ਹਰ ਸਾਲ ਜੋ ਇਹ ਨਗਰ ਕੀਰਤਨ ਲੈ ਕੇ, ਇਹ ਵਿਸ਼ਾਲ ਨਗਰ ਕੀਰਤਨ ਲੈ ਕੇ ਗੁਰੂ ਦੇ ਸਹਿਯੋਗ ਨਾਲ ਚੱਲਦੀਆਂ ਹਨ। ਅਸੀਂ ਇੱਕ ਸੰਦੇਸ਼ਾ ਦੇਣਾ ਚਾਹੁੰਦੇ ਹਾਂ ਸਰਕਾਰ ਨੂੰ ਕਿ ਇਹ ਦੇਖੋ ਕਿੱਡਾ ਵੱਡਾ ਨਗਰ ਹੈ, ਕਿੱਡਾ ਵੱਡਾ ਇਕੱਠ ਹੈ। ਇਸ ਦੇ ਵਿੱਚ ਜੋ ਨਸ਼ਿਆਂ ਦਾ ਇਸ ਵੇਲੇ ਹੜ੍ਹ ਚੱਲ ਰਿਹਾ ਹੈ, ਕਿਰਪਾ ਕਰਕੇ ਉਸ ਦੇ ਉੱਤੇ ਜੋ ਹੈ ਖਾਸ ਵਿਚਾਰ ਕੀਤਾ ਜਾਵੇ। ਚਾਹੇ ਪਹਿਲੀ ਸਰਕਾਰ ਸੀ, ਚਾਹੇ ਹੁਣ ਵਾਲੀ ਸਰਕਾਰ ਹੈ, ਇਸ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਫਰਕ ਨਹੀਂ ਜੇ ਦਿਖ ਰਿਹਾ। ਸੋ ਇਸ ਕਰਕੇ ਸਾਡੀ ਇਹ ਬੇਨਤੀ ਆ ਕਿ ਇਹ ਨਗਰਾਂ ਦੇ ਵਿੱਚ ਖਾਸ ਕਰਕੇ ਤਵੱਜੋ ਦਿਓ। ਵੇਖੋ ਸੰਗਤ ਦਾ ਕਿੱਡਾ ਵੱਡਾ ਉਤਸ਼ਾਹ ਆ। ਅਸੀਂ ਹਰ ਰੋਜ਼ ਮੈਸੇਜ ਦਿੰਦੇ ਆ ਕਿ ਇੱਥੇ ਪਾਣੀ ਦੀ ਬਚਤ ਕਰੋ, ਬਿਜਲੀ ਦੀ ਬਚਤ ਕਰੋ, ਨਵੇਂ ਤੋਂ ਨਵੇਂ ਦਰਖਤ ਲਾਓ ਔਰ ਬੱਚਿਆਂ ਨੂੰ ਪੜ੍ਹਾਓ। ਵਿੱਦਿਆ ਹੀ ਜਿਹੜੀ ਆ, ਇਹ ਸਭ ਤੋਂ ਵੱਡਾ ਇਸ ਵੇਲੇ ਦਾ ਜੋ ਜ਼ਰੂਰੀ ਹਥਿਆਰ ਹੈ। ਸੋ ਸਮੂਹ ਸਾਧ ਸੰਗਤ ਨੂੰ ਬੇਨਤੀ ਹੈ ਕਿ ਇਸੇ ਤਰ੍ਹਾਂ ਹੀ ਇਹਦਾ ਸਬੂਤ ਜਿਸ ਤਰ੍ਹਾਂ ਅੱਜ ਹੋਇਆ, ਇਹ ਭਾਈ ਗੁਰਦਿਆਲ ਸਿੰਘ ਜੀ ਕਲਿਆਣ ਜੋ ਮੇਰੇ ਨਾਲ ਵੀਰ ਖੜੇ ਹਨ, ਇਹ ਵੀ ਬਹੁਤ ਵੱਡੀਆਂ ਬਾਈਟਾਂ ਇਸੇ ਕਰਕੇ ਦਿੰਦੇ ਆ ਕਿ ਸਾਡੇ ਸਮਾਜ ਦਾ ਸੁਧਾਰ ਹੋਵੇ, ਸਰਕਾਰਾਂ ਇਸ ਪਾਸੇ ਤਵੱਜੋ ਦੇਣ, ਸਾਫ਼ ਸੁਥਰਾ ਪਾਣੀ ਦੇਣ, ਮੈਡੀਕਲ ਦੀਆਂ ਸਹੂਲਤਾਂ ਦੇਣ। ਇਹ ਸਾਡੀ ਬਹੁਤ ਵੱਡੀ ਡਿਮਾਂਡ ਹੈ। ਜਿੱਥੋਂ ਤੱਕ ਵੀ ਇਹ ਚੈਨਲ ਕੰਮ ਕਰਦਾ, ਉਹ ਇਹ ਆਵਾਜ਼ ਨੂੰ ਪਹੁੰਚਾਉਣ ਕਿ ਸਾਡਾ ਇਹ ਜੋ ਸੰਦੇਸ਼ ਹੈ ਗੁਰੂ ਘਰ ਵੱਲੋਂ ਅੱਜ ਦਸਵੇਂ ਪਾਤਸ਼ਾਹ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਅਸੀਂ ਚੈਨਲ ਵਾਲਿਆਂ ਦੇ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਸਮਾਂ ਕੱਢ ਕੇ ਆ ਕੇ ਸਾਡਾ ਇਹ ਜੋ ਬਾਈਟ ਬਣਾਇਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰ ਹੋਏ ਸਭ ਮਿਲੇਂਗੇ, ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.